ਅੱਜ ਜਿਹੜਾ ਅੱਜ ਬਹੁਤ ਵਧੀਆ ਦਿਨ ਹੈ, ਅੱਜ ਚਿਲਡਰਨ ਡੇ ਤੇ ਅੱਜ ਟ੍ਰੈਫਿਕ ਸਟਾਫ ਵੱਲੋਂ ਪਠਾਨਕੋਟ ਆਪਾਂ ਬ- ਬਾਜ਼ਾਰ ਵਿੱਚ ਔਰ ਮਿਸ਼ਨ ਚੌਂਕ ਸਕੂਲ ਦੇ ਵਿੱਚ ਜਾ ਕੇ ਤੇ ਬੱਚਿਆਂ ਨਾਲ ਜਿਹੜੀ ਉਹ ਆਪਾਂ ਚਿਲਡਰਨ ਡੇ ਦੀ ਆਪਾਂ ਵਿਸ਼ ਕੀਤੀ ਹੈ, ਤੇ ਜਿਹਦੇ ਨਾਲ ਬੱਚੇ ਵੀ ਕਾਫੀ ਅੱਜ ਖੁਸ਼ ਹੋਏ। ਉਹਨਾਂ ਨੂੰ ਚਾਕਲੇਟ ਵਗੈਰਾ ਵੰਡੀਆਂ ਨੇ ਆਪਾਂ। ਤੇ ਤੇ ਅੱਜ ਹੈਪੀ ਚਿਲਡਰਨ ਡੇ ਜੀ। ਅੱਜ ਬਹੁਤ ਬਹੁਤ ਸਾਰੇ ਬੱਚਿਆਂ ਨੂੰ, ਜਿੰਨੇ ਬੱਚੇ ਨੇ, ਸਾਡੇ ਵੱਲੋਂ ਮੈਸੇਜ ਹੈ, Happy Children Day. Thank you ਜੀ, thank you sir.
ਹੋਰ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਟ੍ਰੈਫਿਕ ਰੂਲਸ ਬਾਰੇ?
ਟ੍ਰੈਫਿਕ ਰੂਲ ਬਾਰੇ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਟ੍ਰੈਫਿਕ ਰੂਲ ਜਿਹੜੇ ਉਹ ਫਾਲੋ ਕਰੋ। ਬਾਜ਼ਾਰ ਦੇ ਵਿੱਚ ਜਿਹੜੀ ਉਹ ਟ੍ਰੈਫਿਕ ਜਿਹੜੀ ਉਹ ਜ਼ਿਆਦਾ ਹੋਣ ਕਾਰਨ, ਜੇ ਜ਼ਰੂਰਤ ਟੂ ਵੀਲਰ ਦੀ ਹੈ ਤੇ ਟੂ ਵੀਲਰ ਲੈ ਕੇ ਆਓ, ਤੇ ਫੋਰ ਵੀਲਰ ਪਲੀਜ਼ ਜੇ ਜ਼ਰੂਰਤ ਦੇ ਅਨੁਸਾਰ ਹੀ ਲੈ ਕੇ ਆਓ। ਤੇ ਜੇ ਲੈ ਕੇ ਆਂਦੇ ਹੋ ਤੇ ਜਿਹੜੀ ਵੀ ਅਹ, ਟਰੈ- ਜਿਹੜੀ ਪਾਰਕਿੰਗ ਹੈ ਉਹ ਅਹ, ਮ- ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਜਿਹੜੀ ਇੰਪਰੂਵਮੈਂਟ ਟਰਸਟ ਦੀ ਜਿਹੜੀ ਪਾਰਕਿੰਗ ਹੈ, ਫੋਰ ਵੀਲਰ ਨੂੰ ਉੱਥੇ ਪਾਰਕਿੰਗ ਕੀਤਾ ਜਾਵੇ ਔਰ ਆਪਣੀ ਜਿਹੜੀ ਸ਼ਾਪਿੰਗ ਵਗੈਰਾ ਕਰਕੇ ਤੇ ਜਾ ਸਕਦੇ ਨੇ।